ਅੱਜ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਥਾਣਾ ਮਾਛੀਵਾੜਾ ਸਾਹਿਬ 'ਚ ਚੋਰੀ ਦੇ ਪਹਿਲੇ ਜੁਰਮ ਤੋਂ ਬਾਅਦ ਇੱਕ 16 ਸਾਲਾਂ ਨੌਜਵਾਨ ਕਿਵੇਂ ਬਣਿਆ ਗੈਂਗਸਟਰ। ਗੱਲ ਕਰਨ ਜਾ ਰਹੇ ਹਾਂ ਬੀਤੀ ਰਾਤ ਮਾਛੀਵਾੜਾ ਕੁਹਾੜਾ ਰੋਡ ਤੇ ਪਿੰਡ ਪੰਜੇਟਾ ਨੇੜੇ ਲੁਧਿਆਣਾ ਪੁਲਿਸ ਨਾਲ ਮੁਕਾਬਲੇ 'ਚ ਮਾਰੇ ਗਏ ਮਾਛੀਵਾੜਾ ਸਾਹਿਬ ਦੀ ਇੰਦਰਾ ਕਲੋਨੀ ਦੇ ਵਾਸੀ ਸੁਖਦੇਵ ਸਿੰਘ ਉਰਫ ਵਿੱਕੀ ਦੀ। ਪੁਲਿਸ ਕਮਿਸ਼ਨਰ ਲੁਧਿਆਣਾ ਕੁਲਦੀਪ ਸਿੰਘ ਚਾਹਲ ਦੁਆਰਾ ਮੁਕਾਬਲੇ ਤੋਂ ਤੁਰੰਤ ਬਾਅਦ ਵਿੱਕੀ ਬਾਰੇ ਦਿੱਤੀ ਜਾਣਕਾਰੀ ਮੁਤਾਬਕ ਉਹ ਪੰਜਾਬ ਭਰ ਦੇ 28 ਦੇ ਕਰੀਬ ਮਾਮਲਿਆਂ 'ਚ ਲੋੜੀਂਦਾ ਸੀ ਅਤੇ ਗੱਲ ਮਾਛੀਵਾੜਾ ਥਾਣੇ ਦੀ ਹੀ ਕੀਤੀ ਜਾਵੇ ਤਾਂ ਉਸ ਉੱਤੇ ਇਸੇ ਥਾਣੇ 'ਚ ਚੋਰੀ, ਨਸ਼ਾ ਤਸਕਰੀ ਅਤੇ ਲੜਾਈ ਝਗੜੇ ਦੇ 7 ਮਾਮਲੇ ਦਰਜ ਸਨ। ਗਰੀਬ ਪਰਿਵਾਰ ਵਿੱਚ ਬਲਵਿੰਦਰ ਸਿੰਘ ਦੇ ਘਰ ਜਨਮਿਆ ਸੁਖਦੇਵ ਸਿੰਘ ਉਰਫ ਵਿੱਕੀ ਸੱਤ ਭਰਾਵਾਂ ਵਿੱਚੋਂ ਸਭ ਤੋਂ ਵੱਡਾ ਸੀ ਅਤੇ 21/9/2007 ਵਿੱਚ ਸਭ ਤੋਂ ਪਹਿਲਾਂ ਉਸ ਉੱਪਰ ਮਾਛੀਵਾੜਾ ਥਾਣਾ ਵਿੱਚ ਚੋਰੀ ਦਾ ਮਾਮਲਾ ਦਰਜ ਹੋਇਆ। 2008 ਵਿੱਚ ਉਸ ਕੋਲੋਂ ਨਸ਼ੀਲਾ ਪਦਾਰਥ ਭੁੱਕੀ ਬਰਾਮਦ ਹੋਈ ਅਤੇ ਦੋਵਾਂ ਹੀ ਮਾਮਲਿਆਂ ਵਿੱਚ ਉਹ ਗ੍ਰਿਫਤਾਰ ਹੋਇਆ ਅਤੇ ਜ਼ਮਾਨਤ ਤੇ ਬਾਹਰ ਆਇਆ। 2012 ਵਿੱਚ ਉਸ ਖਿਲਾਫ ਫਿਰ ਚੋਰੀ ਦਾ ਮਾਮਲਾ ਦਰਜ ਹੋਇਆ, ਜਿਸ ਤੇ ਉਸ ਨੂੰ 1 ਸਾਲ ਦੀ ਸਜ਼ਾ ਵੀ ਹੋਈ ਅਤੇ ਫਿਰ 2012 ਵਿੱਚ ਉਸ ਉੱਪਰ ਲੜਾਈ ਝਗੜੇ ਦਾ ਮਾਮਲਾ ਦਰਜ ਹੋਇਆ, ਜਿਸ ਵਿੱਚ ਉਹ ਬਰੀ ਹੋ ਗਿਆ। ਉਸ ਖਿਲਾਫ ਮੁੜ ਚੋਰੀ ਦਾ ਮਾਮਲਾ ਦਰਜ ਹੋਇਆ ਅਤੇ ਉਸ ਤੋਂ ਬਾਅਦ ਮੁੜ ਫਿਰ ਉਸਨੇ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ। 2018 ਵਿੱਚ ਉਹ ਕਿਸੇ ਮਾਮਲੇ ਵਿੱਚ ਅਦਾਲਤ ਵੱਲੋਂ ਭਗੌੜਾ ਕਰਾਰ ਦਿੱਤਾ ਗਿਆ ਅਤੇ ਉਸ ਖਿਲਾਫ ਇੱਕ ਹੋਰ ਮਾਮਲਾ ਦਰਜ ਹੋਇਆ। ਮਾਛੀਵਾੜਾ ਪੁਲਿਸ ਵੱਲੋਂ ਜਿੰਨੇ ਵੀ ਉਸ ਖਿਲਾਫ ਮਾਮਲੇ ਦਰਜ ਕੀਤੇ ਗਏ ਸਨ, ਉਸ ਵਿੱਚ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ। ਸੁਖਦੇਵ ਸਿੰਘ ਉਰਫ ਵਿੱਕੀ ਨੇ ਆਪਣੇ 16 ਸਾਲਾਂ ਦੇ ਅਪਰਾਧਿਕ ਸਫ਼ਰ ਵਿੱਚ ਮਾਛੀਵਾੜਾ ਹੀ ਨਹੀਂ, ਲੁਧਿਆਣਾ, ਖੰਨਾ ਅਤੇ ਹੋਰ ਕਈ ਸ਼ਹਿਰਾਂ ਵਿੱਚ ਲੁੱਟ ਖੋਹ ਅਤੇ ਕਾਤਲਾਨਾ ਹਮਲੇ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ, ਜਿਸ ਕਾਰਨ ਉਹ ਪੁਲਿਸ ਨੂੰ ਲੋੜੀਂਦਾ ਸੀ। ਪਰ ਬੀਤੀ ਰਾਤ ਉਹ ਪਿੰਡ ਪੰਜੇਟਾ ਨੇੜੇ ਪੁਲਿਸ ਮੁਕਾਬਲੇ ਵਿੱਚ ਮਾਰਿਆ ਗਿਆ। ਗੈਂਗਸਟਰ ਸੁਖਦੇਵ ਸਿੰਘ ਉਰਫ ਵਿੱਕੀ ਦੀ ਅਪਰਾਧਿਕ ਛਵੀ ਤੋਂ ਉਸ ਦਾ ਪਿਤਾ ਬਲਵਿੰਦਰ ਸਿੰਘ ਬਹੁਤ ਪਰੇਸ਼ਾਨ ਸੀ ਅਤੇ ਕਰੀਬ 12 ਸਾਲ ਪਹਿਲਾਂ ਉਸ ਨੇ ਆਪਣੀ ਸਕੀ ਭੂਆ ਦੀ ਲੜਕੀ ਨਾਲ ਵਿਆਹ ਕਰਵਾ ਲਿਆ, ਜਿਸ ਤੇ ਪਰਿਵਾਰ ਨੇ ਉਸ ਨੂੰ ਬੇਦਖਲ ਕਰ ਦਿੱਤਾ। ਮ੍ਰਿਤਕ ਦੇ ਛੋਟੇ ਭਰਾ ਚਰਨਜੀਤ ਸਿੰਘ ਨੇ ਦੱਸਿਆ ਕਿ ਸੁਖਦੇਵ ਸਿੰਘ ਪਿਛਲੇ ਕਈ ਸਾਲਾਂ ਤੋਂ ਮਾਛੀਵਾੜਾ ਵਿਖੇ ਨਹੀਂ ਰਹਿ ਰਿਹਾ ਸੀ, ਬਲਕਿ ਆਪਣੀ ਪਤਨੀ ਤੇ ਬੱਚਿਆਂ ਸਮੇਤ ਪਟਿਆਲਾ ਵਿਖੇ ਰਹਿੰਦਾ ਸੀ ਅਤੇ ਪਰਿਵਾਰ ਦਾ ਉਸ ਨਾਲ ਕੋਈ ਸਬੰਧ ਨਹੀਂ ਸੀ।
ਹਾਂਜੀ, ਤੁਹਾਡਾ ਕੀ ਨਾਮ ਆ ਭਾਜੀ?
ਮੇਰਾ ਜੀ ਚਰਨਜੀਤ ਸਿੰਘ ਆ ਜੀ।
ਵਿੱਕੀ ਤੁਹਾਡੇ ਕੀ ਲੱਗਦੇ ਨੇ?
ਬ੍ਰਦਰ ਆ ਜੀ, ਬੜਾ ਜੀ।
ਇਹ ਕਿੰਨੀ ਉਮਰ ਸੀ ਉਹਨਾਂ ਦੀ?
ਉਹਨਾਂ ਦੀ ਉਮਰ ਹੋਊਗੀ ਮੇਰੇ ਤਕਰੀਬਨ 40-45 ਸਾਲ ਹੈਗੀ ਸੀਗੀ।
ਕਿੰਨੇ ਭੈਣ ਭਾਈ ਹੋ ਤੁਸੀਂ?
ਸੱਤ ਸੀਗੇ ਜੀ।
ਕਿੰਨੀ ਦੇਰ ਤੋਂ ਵਿੱਕੀ ਇੱਥੋਂ ਵੱਖ ਰਹਿ ਰਿਹਾ ਤੁਹਾਡੇ ਤੋਂ? ਕੀ ਘਟਨਾ ਹੋਈ ਸੀ?
ਵੱਖ ਜੀ ਰਹਿ ਰਿਹਾ ਜੀ, ਉਹਨੂੰ ਹੋ ਗਏ ਜੀ 15-16 ਸਾਲ ਹੋ ਗਏ ਜੀ ਉਰੋਂ।
ਕੀ ਘਟਨਾ ਵਾਪਰੀ ਸੀ ਜਿਹੜੀ ਵੱਖ ਰਹਿਣ ਦੀ?
ਉਹ ਡੈਡੀ ਦੀ ਭੈਣ ਦੀ ਕੁੜੀ ਲੈ ਗਿਆ ਸੀਗਾ, ਇਸ ਕਰਕੇ ਡੈਡੀ ਨੇ ਬੇਦਖਲ ਕੀਤਾ ਸੀਗਾ ਜੀ ਉਹਨੂੰ।
ਉਹਦਾ ਕੋਈ ਲੈਣਾ ਦੇਣਾ ਨਹੀਂ ਆਪਣੇ ਨਾਲ?
ਕੋਈ ਲੈਣਾ ਦੇਣਾ ਨਹੀਂ, ਜੇ ਲੈਣਾ ਦੇਣਾ ਹੁੰਦਾ ਸਾਡੇ ਘਰ ਦੇ ਇਹ ਹਾਲਾਤ ਹੁੰਦੇ ਦੇਖੋ।
ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਉਹਨਾਂ ਦਾ ਐਨਕਾਊਂਟਰ ਕੀਤਾ ਗਿਆ?
ਅਸੀਂ ਖਬਰਾਂ ਆ ਰਹੀਆਂ ਸੀਗੀਆਂ ਜੀ, ਹਰ ਕੋਈ YouTube Facebook ਚਲਾ ਰਿਹਾ, ਉੱਤੇ ਦੇਖੀ ਨਿਊਜ਼ ਜੀ। ਸਾਨੂੰ ਤਾਂ ਪਛਾਣ 'ਚ ਵੀ ਨਹੀਂ ਆਇਆ ਸੀ ਵੀ ਸਾਡਾ ਹੀ ਬ੍ਰਦਰ ਹੈ।
ਆਖਰੀ ਟਾਈਮ ਕਦੋਂ ਮਿਲੇ ਸੀ ਤੁਸੀਂ ਉਹਨੂੰ?
ਆਖਰੀ ਟਾਈਮ ਮਿਲਿਆ ਹੀ ਨਹੀਂ ਸਰ।
ਹੁਣ ਜੋ ਗੱਲ ਦੇਸ਼ ਦੁਨੀਆ ਦਿਖਾਉਣਾ ਚਾਹੁੰਦਾ ਹੈ, ਉਹ ਇਹ ਹੈ ਕਿ ਇੱਕ ਵੱਡਾ ਅਪਰਾਧੀ ਬਣ ਕੇ ਵੀ ਸੁਖਦੇਵ ਸਿੰਘ ਦੇ ਜਿਹੜੇ ਆਰਥਿਕ ਹਾਲਾਤ ਨੇ, ਉਸ ਦੇ ਪਰਿਵਾਰ ਦੀ ਤਸਵੀਰ ਤੋਂ, ਉਸ ਦੇ ਘਰ ਦੀ ਤਸਵੀਰ ਤੋਂ ਤੁਸੀਂ ਦੇਖ ਸਕਦੇ ਹੋ, ਜਾਣ ਸਕਦੇ ਹੋ, ਸਮਝ ਸਕਦੇ ਹੋ। ਅਤੇ ਸਾਡਾ ਜੋ ਦਿਖਾਉਣ ਦਾ ਮਕਸਦ ਸੀ ਕਿ ਜੇਕਰ ਇੰਨੇ ਅਪਰਾਧੀ ਵੱਡੇ ਹੋ ਕੇ ਵੀ ਤੁਹਾਡੇ ਹਾਲਾਤ ਅਜਿਹੇ ਹੋਣਗੇ, ਤਾਂ ਇਸ ਤੋਂ ਬਿਹਤਰ ਹੈ ਕਿ ਹਰ ਵਿਅਕਤੀ ਜਿਸ ਦੇ ਅੰਦਰ ਇੱਕ ਅਪਰਾਧਿਕ ਪ੍ਰਵਿਰਤੀ ਹੈ, ਉਸ ਆਪਣੇ ਆਪ ਨੂੰ ਸੁਧਾਰਦਾ ਹੋਇਆ ਕਿਸੇ ਨਾ ਕਿਸੇ ਛੋਟੇ-ਮੋਟੇ ਕੰਮ ਤੇ ਲੱਗ ਕੇ ਆਪਣਾ ਅਤੇ ਆਪਣੇ ਪਰਿਵਾਰ ਦਾ ਜਿਹੜਾ ਭਵਿੱਖ ਆ ਉਹ ਸਵਾਰੇ, ਕਿਉਂਕਿ ਉਹ ਜੀਵਨ ਭਾਵੇਂ ਸਧਾਰਨ ਕਿਉਂ ਨਾ ਹੋ ਗਿਆ ਹੋਵੇਗਾ, ਪਰ ਉਹ ਕਿਸੇ ਨਾ ਕਿਸੇ ਵਜ੍ਹਾ ਕਰਕੇ ਇੱਕ ਸੁਰੱਖਿਅਤ ਹੋਵੇਗਾ, ਕਿਸੇ ਨਾ ਕਿਸੇ ਗੱਲ ਨੂੰ ਲੈ ਕੇ ਉਸ ਉੱਤੇ ਕੋਈ ਖਤਰਾ ਨਹੀਂ ਹੋਵੇਗਾ ਅਤੇ ਨਾ ਹੀ ਪੁਲਿਸ ਜਾਂ ਕਾਨੂੰਨ ਦਾ ਉਸ ਉੱਤੇ ਡਰ ਹੋਵੇਗਾ ਤੇ ਉਹ ਆਪਣੀ ਜ਼ਿੰਦਗੀ ਚੰਗੀ ਜਿਊਏਗਾ। ਅਦਾਰਾ ਦੇਸ਼ ਦੁਨੀਆ ਵੱਲੋਂ ਇਹ ਰਿਪੋਰਟ ਦਿਖਾਉਣ ਦਾ ਮਕਸਦ ਸਿਰਫ ਤੇ ਸਿਰਫ ਅੱਜ ਦੇ ਨੌਜਵਾਨਾਂ ਨੂੰ ਆਗਾਹ ਕਰਨਾ ਸੀ ਕਿ ਅਪਰਾਧਿਕ ਦੁਨੀਆ ਦੇ ਵਿੱਚ ਜਾ ਕੇ ਵੀ ਤੁਸੀਂ ਪੈਸਾ ਜਾਂ ਦੌਲਤ ਸ਼ੋਹਰਤ ਨਹੀਂ ਕਮਾ ਸਕਦੇ ਤੇ ਅਜਿਹੇ ਹਾਲਾਤਾਂ ਦੇ ਵਿੱਚ ਤੁਸੀਂ ਗੁਜ਼ਰਦੇ ਹੋਏ ਕਾਨੂੰਨ ਦੇ ਡਰ ਦੇ ਵਿੱਚ ਰਹਿ ਕੇ ਵੀ ਅਖੀਰ ਦੇ ਵਿੱਚ ਇੱਕ ਦਲਿੱਦਰਤਾ ਦੀ ਜ਼ਿੰਦਗੀ ਜਿਉਂਦੇ ਹੋਏ ਇੱਕ ਗਰੀਬ ਦੀ ਮੌਤ ਮਰੋਗੇ।
ਜੀ ਤਰਸੇਮ ਲਾਲ ਆ ਜੀ।
ਤਰਸੇਮ ਜੀ, ਕਿੱਥੇ ਦੇ ਰਹਿਣ ਵਾਲੇ ਹੋ?
ਅਸੀਂ ਜੀ ਇਹਨਾਂ ਦੇ ਬਿਲਕੁਲ ਗੁਆਂਢੀ ਆ ਜੀ।
ਕੀ ਨਾਮ ਹੈ ਇਹਨਾਂ ਦਾ?
ਇਹਨਾਂ ਜਾਣੀ ਇੱਥੇ ਦਾ ਦੇਬੂ ਦੇਬੂ ਕਹਿੰਦੇ, ਗਾਹਾਂ ਨੌ ਪਤਾ ਮੈਂ ਕਹਿ ਨਹੀਂ ਸਕਦਾ, ਉਹ ਆਮ ਦੇਬੂ ਕਹਿੰਦੇ ਇਹਨੂੰ।
ਇਹ ਜਿਹੜਾ ਵਿੱਕੀ ਸੀਗਾ, ਇਹ ਤੁਹਾਡੇ ਮੁਹੱਲੇ ਦਾ ਰਹਿਣ ਵਾਲਾ?
ਹਾਂਜੀ ਹਾਂਜੀ, ਹਾਂ ਬਿਲਕੁਲ ਮੇਰਾ ਗੁਆਂਢੀ ਆ ਜੀ, ਕੋਲ ਹੀ ਘਰ ਆ ਮੇਰਾ ਜੀ।
ਤੁਹਾਡਾ ਗਵਾਂਢੀ ਆ? ਤੇ ਕਿੰਨੀ ਦੇਰ ਹੋ ਗਈ ਉਹ ਇੱਥੋਂ ਗਏ ਨੂੰ?
ਇਹਨੂੰ ਜੀ ਇੱਥੇ ਲਗਭਗ ਹੋ ਗਿਆ ਜੀ 15-16 ਸਾਲ ਗਏ ਨੂੰ। ਮੁੜ ਕੇ ਮੈਂ ਤਾਂ ਇਹਦੀ ਸ਼ਕਲ ਵੀ ਨਹੀਂ ਦੇਖੀ, ਆਇਆ ਹੀ ਨਹੀਂ ਇੱਧਰ ਕਿਤੇ ਇਹ।
ਕੀ ਬੇਦਖਲ ਕੀਤਾ ਹੋਇਆ ਘਰ ਆ?
ਇਹਨਾਂ ਨੇ ਬੇਦਖਲ ਕਰਤਾ ਜੀ। ਜਦ ਇਹ ਆਪਣੀ ਭੂਆ ਦੀ ਕੁੜੀ ਨੂੰ ਕੱਢ ਕੇ ਲੈ ਗਿਆ ਨਾ, ਇਹਨਾਂ ਨੇ ਹੱਦ ਮੰਨੀ ਵੀ ਸਾਡੀ ਭੂਆ ਦੀ ਕੁੜੀ ਘਰ 'ਚ ਕਿੱਥੇ ਰੌਲਾ ਵੀ ਪੈਂਦਾ ਵੀ ਮਾੜਾ ਕੰਮ ਹੋਇਆ, ਪਰ ਉਹ ਬੰਦੇ ਬੇਸ਼ਰਮ ਸੀ ਬੰਦਾ ਜਿਹੜਾ ਭੂਆ ਦੀ ਕੁੜੀ ਕੱਢ ਕੇ ਲੈ ਗਿਆ।
ਇਸ ਤੋਂ ਬਾਅਦ ਪਤਾ ਲੱਗਿਆ ਉਹ ਕਿੱਥੇ ਰਹਿੰਦਾ ਸੀ?
ਨਹੀਂ, ਕੋਈ ਪਤਾ ਨਹੀਂ ਕਿੱਥੇ ਰਹਿੰਦਾ, ਕੋਈ ਕੰਮ ਕਰਦੇ ਨਹੀਂ ਦੇਖਿਆ, ਨਾ ਉਹਦਾ ਪਤਾ ਲੱਗਿਆ, ਨਾ ਉਹਦੀ ਕਦੇ ਸ਼ਕਲ ਹੀ ਦੇਖੀ ਆ।
ਕੋਈ ਕੰਮ ਕਰਦਾ?
15-16 ਸਾਲ ਦੇ ਬਾਅਦ ਹੋ ਗਿਆ ਇੰਨਾ।